ਕਰੋਈ ਆ ਗਿਆ ਪੱਲਾ ਸਾਹਿਬ ਨਵੇਂ ਸਾਲ ਦਾ ਪਹਿਲਾ ਦਿਨ ਹੈ ਤੇ ਤੁਹਾਡੇ ਵੱਲੋਂ ਜਿਸ ਤਰੀਕੇ ਨਾਲ ਕੈਲੰਡਰ ਜਾਰੀ ਕੀਤਾ ਗਿਆ ਕੀ ਸੰਦੇਸ਼ ਹੈ ਸਭ ਤੋਂ ਪਹਿਲਾਂ ਮੈਂ ਬਠਿੰਡਾ ਦੇ ਸਾਰੇ ਇਲੈਕਟ੍ਰੋਨਿਕ ਤੇ ਪ੍ਰਿੰਟ মিডিਆ ਦਾ ਧੰਨਵਾਦ ਕਰਦਾ ਕਿ ਤੁਸੀਂ ਸ਼ਾਰਟ ਨੋਟ ਤੇ ਆਏ ਹੋ ਥੋੜਾ ਇਸ ਲਈ ਵੀ ਤੁਹਾਨੂੰ ਆਲ ਕਰਦਾ ਕਿ ਤੁਸੀਂ ਹਮੇਸ਼ਾ ਹੀ ਬਤੌਰ ਚੇਅਰਮੈਨ ਇੰਪਰੂਵਮੈਂਟ ਟਰਸਟ ਬਟੰਡਾ ਤੇ ਬਤੌਰ ਜ਼ਿਲ੍ਹਾ ਪ੍ਰਧਾਨ ਆਮ ਆਦਮੀ ਪਾਰਟੀ ਬਟੰਡਾ ਮੈਨੂੰ ਬਹੁਤ ਸਹਿਯੋਗ ਦਿੱਤਾ। ਮੇਰੇ ਕੋਲੇ ਸ਼ਬਦ ਨਹੀਂ ਜਿਸ ਦੇ ਨਾਲ ਮੈਂ ਸਮੁੱਚੇ মিডিਆ ਤਨਵਾਦ ਕਰ ਸਕਾਂ। ਜਦੋਂ ਵੀ ਆਪਣੀ ਪੀਸੀ ਹੁੰਦੀ ਹੈ ਗਾਹੇ-ਬਗਾਹੇ ਆਪਾਂ ਮਿਲਦੇ ਆ। ਤੇ ਮੈਂ ਸਾਰੇ মিডিਏ ਦਾ ਬਤੌਰ ਕੋਈ ਪੱਤਰਕਾਰ ਨਹੀਂ ਬਤੌਰ ਆ ਆਪ ਦੀ ਪਰਿਵਾਰਕ ਮੈਂਬਰ ਬਤੌਰ ਭੈਣ ਭਰਾਈ ਆਪਾਂ ਵਿਚਾਰਾਂ ਦੇ ਸਾਂਝ ਪਾਉਨੇ ਆ। ਔਰ ਅੱਜ 2025 ਸਾਲ ਬੀਤਿਆ ਤੇ 2026 ਦਾ ਆਗਾਜ਼ ਹੋਇਆ। ਸਮਾਂ ਸਾਰੇ ਦੇਸ਼ਵਾਸੀਆਂ ਨੂੰ, ਸਾਰੇ ਪੰਜਾਬੀਆਂ ਨੂੰ, ਦੇਸ਼ਾਂ-प्रदेशਾਂ ਵਿੱਚ ਵਸਦੇ ਸਾਰੇ ਲੋਕਾਂ ਨੂੰ ਨਵੇਂ ਸਾਲ ਦੀ ਬਹੁਤ-ਬਹੁਤ ਮੁਬਾਰਕਬਾਦ ਦਿੰਨਾ ਹੈ। ਤੁਹਾਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਨਾ ਹੈ। ਤੁਹਾਡੀ ਚੜ੍ਹਦੀ ਕਲਾ ਦੀ, ਤੁਹਾਡੇ ਚੰਗੇ ਤਹਾਡੀ ਚੜ੍ਹਦੀ ਕਲਾ ਦੀ ਤੁਹਾਡੇ ਪਰਿਵਾਰਾਂ ਦੀ ਚੜ੍ਹਦੀ ਕਲਾ ਦੀ ਕਾਮਨਾ ਕਰਦਾ ਆਦਾਸ ਕਰਦਾ ਬੇਨਤੀ ਕਰਦਾ ਤੇ ਨਾਲ ਹੀ ਆਸ ਤੇ ਉਮੀਦ ਕਰਦਾ ਕਿ ਆਪਾਂ ਸਾਰੇ ਜਾਣੇ ਬਠਿੰਡੇ ਦੀ ਤਰੱਕੀ ਦੇ ਲਈ ਇਲਾਕੇ ਦੀ ਤਰੱਕੀ ਦੇ ਲਈ ਭਾਈਚਾਰਕ ਸਾਂਝ ਲਈ ਬਠਿੰਡੇ ਦਾ ਸਰਪੱਖੀ ਵਿਕਾਸ ਕਰਾਉਣ ਦੇ ਲਈ ਆਪਾਂ ਆਪਣੇ ਆਪਣੇ ਜਿਹੜੀ ਬਣਦੀ ਜ਼ਿੰਮੇਵਾਰੀ ਹੈ ਉਹ ਸਾਡੇ ਸਮਾਜ ਸਾਡੇ ਦੇਸ਼ ਸਾਡੀ ਕੌਮ ਸਾਡੇ ਬਠਿੰਡੇ ਦੇ ਪ੍ਰਤੀ ਆਪਾਂ ਸਾਰੇ ਜਣੇ ਨਾਲ ਮਿਲ ਕੇ ਨਿਭਾਵਾਂਗੇ ਤੁਸੀਂ ਵੀ ਸਿਆਣੇ ਉਹ ਮੁਲਾਂਕਣ ఎవਾਲუਏਸ਼ਨ ਰਿਪੋਰਟ ਕਾਰਡ ਬਹੁਤ ਐਨੀ ਤਰ੍ਹਾਂ ਦੇ ਆ ਮੈਨੂੰ 2.5 ਸਾਲ ਦਾ ਸਮਾਂ ਹੋ ਗਿਆ ਪਿਛਲੇ ਸਾਲ ਵੀ ਮੈਂ ਆਪਣੀ 1 ਸਾਲ ਦੀ ਕਾਰਗੁਜ਼ਾਰੀ ਤੁਹਾਡੇ ਸਾਹਮਣੇ ਰੱਖੀ ਸੀ ਕਿ ਕੀ ਕੀਤਾ ਔਰ ਇਹ ਸਾ ਮੇਰੀ 2.5 ਸਾਲਾਂ ਦੀ ਕਾਰਗੁਜ਼ਾਰੀ ਇੱਕ ਕੈਲੰਡਰ ਦੇ ਰੂਪ ਦੇ ਵਿੱਚ ਤਹਾਡੇ ਸਨਮਖ ਪੇਸ਼ ਕੀਤੀ ਆ ਕਲੰਡਰੀ ਦੱਸਦਾ ਹੈ ਕਿ ਅਪਰੂਵਮੈਂਟ ਟਰਸਟ ਅੱਜ ਕਿੱਥੇ ਖੜਾ ਹੈ ਤਸਵੀਰਾਂ ਨੇ ਕਈ ਵਾਰੀ ਖੁਵਾਰੀ ਬਿਆਨ ਰਹਿ ਜਾਂਦੇ ਆ ਫਾਈਲਾਂ ਦੇ ਵਿੱਚ ਵਿਕਾਸ ਕਾਰਜ ਰਹਿ ਜਾਂਦੇ ਆ ਔਰ ਇਹ ਤਸਵੀਰਾਂ ਦੱਸਦੀਆਂ ਕਿ ਅਪਰੂਵਮੈਂਟ ਟਰਸਟ ਬਠਿੰਡਾ ਨੇ 2.5 ਸਾਲਾਂ ਦੇ ਵਿੱਚ ਕੀ ਕੀਤਾ ਕਲੰਡਰ ਦੇ ਵਿੱਚ ਸ਼ਹੀਦ ਕਪਾਰ ਸਿੰਘ ਸਰਾਭਾ ਸਹਿਰਗਾ ਸਾਡੇ ਸ਼ਹੀਦ ਭਗਤ ਸਿੰਘ ਇਨਕਲੇਬ ਬਲੂ ਫੋਕਸ ਸਰਕਾਰੀ ਪੋਰਟਰੋਲ ਪੰਪ ਦਹਾਕਿਆਂ ਤੋਂ ਰੁਕੀ ਹੋਈ ਸਾਡੇ ਜਿਹੜੇ ਰਿੰਗ ਰੋਡ ਇਹ ਸਾਰੀਆਂ ਤਸਵੀਰਾਂ ਬਠਿੰਡੇ ਦੀ ਤਰੱਕੀ ਨੂੰ ਬਿਆਨ ਕਰਦੀਆਂ ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਆਉਣ ਵਾਲੇ ਸਾਲ ਸਵਾ ਸਾਲ ਦੇ ਵਿੱਚ ਜਿੰਨੇ ਇਹ ਕੰਮ ਨਹੀਂ ਇੰਨੇ ਕੰਮ ਹੋਰ ਕਰਾਂਗੇ ਇੰਨੀ ਸਪੀਡ ਦੇ ਨਾਲ ਕੰਮ ਕਰਨ ਨੇ ਸਾਰੇ ਕੰਮ ਆਪਦੇ ਅੰਤਮ ਪੜਾਵਾਂ ਤੇ ਐ ਪਾਈਪ ਲਾਈਨ ਦੇ ਵਿੱਚ ਹੈ। ਉਹਨਾਂ ਸੰਬੰਧੀ ਸਾਰਾ ਸਾਡਾ ਹੋਮਵਰਕ ਪੂਰਾ ਹੋ ਚੁੱਕਿਆ ਹੈ ਜਿਸ ਦੇ ਵਿੱਚ ਹੀ ਲੰਦ ਸੁందਰੀਕਰਨ ਦੀ ਗੱਲਬਾਤ ਹੈ। ਕਰਤਾਰ ਸਿੰਘ ਸਰਾਭਾ ਸੈਰਗਾ 1 ਕਿਲੋਮੀਟਰ ਐਕਸਟੈਂਡ ਗਰਾਊਂਡ ਦੀ ਗੱਲਬਾਤ ਹੈ। ਅਸ਼ੀਰ ਕਰਤਾਰ ਸਿੰਘ ਸਰਾਭਾ ਸਮਾਰਕ ਬਣਾਉਣ ਦੀ ਗੱਲਬਾਤ ਹੈ। ਹੋਰ ਵੀ ਕਾਫੀ ਪ੍ਰੋਜੈਕਟ ਨੇ ਜਿਹੜੇ ਕਿ ਡਿਸਕਲੋਜ਼ ਨਹੀਂ ਕੀਤੇ ਜਾ ਸਕਦੇ। ਸੋ ਬਹੁਤ ਕੰਮ ਬਠਿੰਡੇ ਦੇ ਵਿੱਚ ਕਰਨਾ ਹੈ। ਔਰ ਸਾਡੇ ਸ਼ਹੀਦ ਭਗਤ ਸਿੰਘ ਇਨਕਲੇਵ ਨੂੰ ਬਹੁਤ ਵਧੀਆ ਪਰਮਹੰਗਾਰਾ ਮਿਲ ਰਿਹਾ ਹੈ ਸਾਰੇ ਲੋਕਾਂ ਵੱਲੋਂ ਬਹੁਤ ਵਿਸ਼ਵਾਸ ਮਿਲ ਰਿਹਾ ਹੈ ਸਾਰੇ ਲੋਕਾਂ ਵੱਲੋਂ ਤਕਰੀਬਨ 7000 ਤੋਂ ਉੱਪਰ ਸਾਡਾ ਬ੍ਰੌਸ਼ਰ ਉਹ ਸੇਲ ਹੋ ਚੁੱਕਿਆ ਹੈ ਔਰ ਬਹੁਤ ਤੇਜ਼ੀ ਦੇ ਨਾਲ ਬ੍ਰੌਸ਼ਰ ਭਰ ਕੇ ਸਾਰੇ ਕਾਗਜ਼ੀ ਕਾਰਵਾਈ ਮੁਕੰਮਲ ਹੋ ਕੇ ਸਾਡੇ ਕੋਲ ਵਾਪਸ ਫਾਰਮ ਭਰਤਨੇ ਸ਼ੁਰੂ ਹੋ ਗਏ ਨੇ ਔਰ ਕੁਝ ਲੋਕਾਂ ਵੱਲੋਂ ਗਮਰਾਹਕੁਨ ਪ੍ਰਚਾਰ ਮੀਟ ਦੇ ਜਰਗੇ ਗਾਇਬ ਗਾਇਕ ਕੀਤਾ ਜਾ ਰਿਹਾ ਕਿ ਜਿਹੜੀ ਇਹ ਜਗਾ ਇਸ ਦਾ ਕੇਸ ਚੱਲਦਾ ਜੀ ਇੱਥੇ ਪਲਾਟ ਨਹੀਂ ਕੱਟੇ ਜਾ ਸਕਦੇ ਜੀ ਇਹ ਸੰਭਵ ਹੈ ਜਦ ਵਿਕਾਸ ਨਹੀਂ ਹੋਣਾ ਸੋ ਮੈਂ ਦੱਸਣਾ ਚਾਹੁੰਦਾ ਤੁਹਾਡੇ ਜਰਗੇ ਕਿ ਇੰਪਰੂਵਮੈਂਟ ਟਰਸਟ ਬਠਿੰਡਾ ਕਿ ਨਿਕਰਨ ਰੋਈ ਸੰਸਥਾ ਬਠਿੰਡੇ ਦੀ ਇਸ ਤੋਂ ਪਹਿਲਾਂ ਇਸ ਇਸ ਟਰਸਟ ਨੇ 14 ਕਲੋਨੀਆਂ ਬਠਿੰਡੇ ਸ਼ਹਿਰ ਦੀ ਝੂੜੀ ਦੇ ਵਿੱਚ ਪਾ ਜਾਨੇ ਜਿਦੇ ਵਿੱਚ ਰਜੀਵ ਗਾਂਧੀ ਨਗਰ ਹੈ ਪਟੇਲ ਨਗਰ ਹੈ ਭਾਰਤ ਨਗਰ ਹੈ ਗ੍ਰੀਨ ਐਵੇਨਿਊ ਟਗੋਰ ਨਗਰ ਬਲੂ ਫੋਕਸ ਹਾਤਾ ਪੂਰਬੀ ਆਮਰੀਕ ਸਿੰਘ ਰੋਡ ਕਮਲਾ 네ਹਰੂ ਨਗਰ 136 ਏਕੜ ਦੇ ਵਿੱਚ ਨਗਰ ਨਿਕ ਬਟੰਡਾ ਨੂੰ ਹੈਂਡਓਵਰ ਕੀਤੀ ਜਾ ਚੁੱਕੀ ਹੈ ਪਟਵਾਰ ਖਾਨਾ ਹਾਤਾ ਪ੍ਰੀਤਮ ਸਿੰਘ ਸਿੱਧੂ ਇਹ ਵੀ ਨਗਰ ਨਗਰ ਨੂੰ ਹੈਂਡਓਵਰ ਕੀਤੀ ਜਾ ਚੁੱਕੀ ਹੈ ਇਸ ਤੋਂ ਇਲਾਵਾ ਟਰਾਂਸਪੋਰਟ ਨਗਰ ਹੈ ਜਿਹੜਾ ਉਹ ਵੀ ਅੰਪਰੂਵਮੈਂਟ ਟਰਸਟ ਦੇ ਸਫਲ ਪ੍ਰੋਜੈਕਟ ਹੈ ਜੀ ਸੋ ਜਿਹੜੀ ਸਾਡੀ ਸ਼ਹੀਦ ਭਗਤ ਸਿੰਘ ਇਨਕਲੇਵ ਹੈ ਇਹ ਜਤਿੰਦਰ ਸਿੰਘ ਭੱਲਾ ਚੇਅਰਮੈਨ ਇੰਪਰੂਵਮੈਂਟ ਟਰਸਟ ਬਟੰਡਾ ਸਾਡਾ ਸਮੁੱਚਾ ਸਟਾਫ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵਾਨ ਸਿੰਘ ਜੀ ਮਾਨ ਸਾਡੇ ਲੋਕਲ ਬਾਡੀ ਮਿਨਿਸਟਰ ਡਾਕਟਰ ਅਵਜੋਤ ਜੀ ਸਾਡਾ ਇਹ ਡ੍ਰੀਮ ਪ੍ਰੋਜੈਕਟ ਹੈ ਅਸੀਂ ਦੂਸਰੀਆਂ ਰਵੈਇਤੀ ਪਾਰਟੀਆਂ ਵਾਂਗੂ ਇਹ ਨਹੀਂ ਵੀ ਲੋਕਾਂ ਨੂੰ ਕਹਿੰਨੇ ਕੁਝ ਹੋਰ ਐ ਕਰਦੇ ਕੁਝ ਹੋਰ ਐ ਤੇ ਅਸੀਂ ਬਿਲਕੁਲ ਫਰਵਰੀ ਦੇ ਵਿੱਚ ਡਰਾ ਕੱਢ ਦੇਣਾ ਔਰ ਮਾਰਚ ਦੇ ਵਿੱਚ ਵੱਡੀ ਪੱਦਰਤੇ ਵਿਕਾਸ ਕਾਰਜ ਉੱਥੇ ਸ਼ੁਰੂ ਹੋ ਜਾਣੇ ਨੇ ਸਾਡਾ ਟੈਂਡਰ ਸਾਡੇ ਐਸਟੀਮੇਟ ਮੁਕੰਮਲ ਹੋ ਚੁੱਕੇ ਨੇ ਜਿਹੜੇ ਲੋਕ ਲੋਕਾਂ ਨੂੰ ਗਮਰਾਹ ਕਰਦੇ ਆ ਮੈਂ ਉਹਨਾਂ ਨੂੰ ਨਿਮਰਤਾ ਪਿਆਰ ਸਤਿਕਾਰ ਸਹਿਤ ਬੇਨਤੀ ਕਰਦਾ ਕਿ ਕਿਹੜੇ ਬਠਿੰਡੇ ਦੇ ਵਡੇਰੀ ਹਿੱਤਾਂ ਦੇ ਲਈ ਬਠਿੰਡੇ ਦੀ ਤਰੱਕੀ ਦੇ ਲਈ ਕੋਝੀਆਂ ਹਰਕਤਾਂ ਨਾ ਕਰੋ ਮਾੜੀ ਸਿਆਸਤ ਨਾ ਕਰੋ ਤੁਸੀਂ ਲੋਕਾਂ ਨੂੰ ਗਮਰਾਹ ਨਾ ਕਰੋ ਜਿਹੜੀ ਸੀਟ ਭਗਤ ਸਿੰਘ ਇਨਕਲੇਵ ਹੈ ਸ਼ਹੀਦ ਭਗਤ ਸਿੰਘ ਦੇ ਨਾਂ ਤੇ ਬਣਾਈ ਹੋਈ ਕਲੋਨੀ ਆ ਸ਼ਹੀਦ ਭਗਤ ਸਿੰਘ ਸਾਡੇ ਦਿਲ ਤੇ ਦਿਮਾਗ ਦੇ ਕਰੀਬ ਹੈ ਅਸੀਂ ਉਸ ਦੇ ਨਾਂ ਤੇ ਲੋਕਾਂ ਨੂੰ ਬਿਲਕੁਲ ਵੀ ਮਿਸਗਾਈਡ ਬਿਲਕੁਲ ਘਬਰਾ ਨਹੀਂ ਕਰ ਸਕਦੇ ਇਹ ਜੋ ਪ੍ਰੋਜੈਕਟ ਆ ਇਹ ਕੋਈ ਨਿੱਜੀ ਜਤੰਦਰ ਸਿੰਘ ਭੱਲਾ ਦਾ ਪ੍ਰੋਜੈਕਟ ਨਹੀਂ ਇਹ ਪ੍ਰੋਜੈਕਟ ਸਰਕਾਰ ਦਾ ਪ੍ਰੋਜੈਕਟ ਹੈ ਇਹ ਪ੍ਰੋਜੈਕਟ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਪ੍ਰੋਜੈਕਟ ਹੈ ਇਹ ਪ੍ਰੋਜੈਕਟ ਬਦਲਾ ਦਾ ਪ੍ਰੋਜੈਕਟ ਹੈ ਇਹ ਉਹ ਵੀ ਪ੍ਰੋਜੈਕਟ ਆ ਜਿੱਥੇ 25 ਸਾਲਾਂ ਤੋਂ ਕੂੜੇ ਦੇ ਢੇਰ ਉਥੇ ਪਣਪਰੇ ਸੀ ਬਦਬੋ ਉਹਥੇ ਮਾਰਦੇ ਸੀ ਜਿਹੜੇ ਲੋਕ ਲੋਕਾਂ ਨੂੰ ਗਮਰਾਹ ਕਰਦੇ ਇਹਦਾ ਮਤਲਬ ਇਹਦਾ ਮਤਲਬ ਇਹ ਸਾਫ ਤੇ ਸਪਸ਼ਟ ਹੈ ਕਿ ਉਹ ਕੂੜੇ ਦੇ ਢੇਰਾਂ ਨੂੰ ਸਾਫ ਸੁਥਰੀਆਂ ਥਾਮਾਂ ਦੇ ਵਿੱਚ ਬਦਲਣਾ ਨਹੀਂ ਚਾਹੁੰਦੇ ਇਹਦਾ ਮਤਲਬ ਸਾਫ ਤੇ ਸਪਸ਼ਟ ਹੈ ਕਿ ਉਹ ਵੀ ਚਾਹੁੰਦੇ ਆ ਕਿ ਜਿਵੇਂ ਰਵੈਤੀ ਪਾਰਟੀਆਂ ਨੇ ਬਲੂ ਫੌਕਸ ਤੇ ਕੰਮ ਨਹੀਂ ਕੀਤਾ ਰਵੈਤੀ ਪਾਰਟੀਆਂ ਨੇ ਕਰਤਾਰ ਸਿੰਘ ਸਰਾਭਾ ਸੈਰਗਾਂ ਵਾਲੀ ਥਾਂ ਤੇ ਕੰਮ ਨਹੀਂ ਕੀਤਾ ਰਵੈਤੀ ਪਾਰਟੀਆਂ ਨੇ ਸਰਕਾਰੀ પેટ્રોલ ਪੰਪ ਵਾਲੀ ਜਗ੍ਹਾ ਤੇ ਥਾਂ ਨਹੀਂ ਕੀਤੀ ਕੰਮ ਨਹੀਂ ਕੀਤਾ ਰਵੈਤੀ ਪਾਰਟੀਆਂ ਨੇ ਜਿਹੜੀ ਇਹ 32 ਏਕੜ ਕੇਸ਼ਵਟੇਰੀ ਜੀ ਜਗ੍ਹਾ ਉਸ ਤੇ ਕੰਮ ਨਹੀਂ ਕੀਤਾ ਕੀ ਤੁਸੀਂ ਇਹ ਚਾਹੁੰਦੇ ਹੋ ਕਿ ਹੁਣ ਜਤਿੰਦਰ ਸਿੰਘ ਭਰਲਾ ਵੀ ਆਪਣੀ ਟਰਮ ਇਸ ਤਰ੍ਹਾਂ ਪੂਰੀ ਕਰ ਜੇ ਨਹੀਂ ਨਹੀਂ ਬਿਲਕੁਲ ਵੀ ਨਹੀਂ ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਸੂਬੇ ਦੇ ਆਮ ਲੋਕਾਂ ਨੇ ਇਹ ਸਰਕਾਰ ਬਣਾਈ ਹੈ ਇਸ ਸਰਕਾਰ ਦੀ ਡਿਊਟੀ ਹੈ ਕਿ ਅਸੀਂ ਲੋਕਾਂ ਦੀਆਂ ਸ਼ਾਮਾਂ ਤੇ ਖਰੇ ਉਤਰ ਗਏ ਜਿਹੜੇ ਕੰਮਰ ਵੈਤੀ ਪਾਰਟੀਆਂ ਠੰਡੇ ਵਾਸਤੇ ਦੇ ਵਿੱਚ ਪਾ ਕੇ ਰੱਖੇ ਹੋਏ ਸੀ ਉਹਨਾਂ ਕੰਮਾਂ ਨੂੰ ਅਸੀਂ ਲੋਕਾਂ ਦੇ ਕਚਰੇ ਵਿੱਚ ਧਾਕੇ ਲੋਕਾਂ ਦੇ ਸਾਹਮਣੇ ਇੱਕ ਮਾਡਲ ਪੇਸ਼ ਕਰ ਗਏ ਕਿ ਸਰਕਾਰਾਂ ਦੀ ਕੀ ਡਿਊਟੀ ਹੁੰਦੀ ਹੈ ਸਰਕਾਰਾਂ ਨੇ ਕੀ ਕੰਮ ਕਰਨਾ ਹੁੰਦਾ ਇੱਕ ਲੀਡਰ ਦਾ ਮਤਲਬ ਇਹ ਨਹੀਂ ਹੁੰਦਾ ਬੇ ਕਾਰ ਲੈੜੀ ਕੋਠੀ ਲੈੜੀ ਦਫ਼ਤਰ ਆ ਗਏ ਚਾਹ ਪੀਤਾ ਪਾਣੀ ਪੀਤਾ ਚਟਾ ਕੁੜਤਾ ਪਜਾਮਾ ਪਾਇਆ ਤੇ ਚਲੇ ਗਏ ਨਹੀਂ ਲੀਡਰ ਦਾ ਕੰਮ ਹੁੰਦਾ ਜੇ ਸਰਕਾਰ ਨੇ ਕਿ ਜਿਸ ਨੂੰ ਐਮਐਲਏ ਬਣਾਇਆ ਸਰਕਾਰ ਨੇ ਕਿਸ ਨੂੰ ਚੇਅਰਮੈਨ ਬਣਾਇਆ ਸਰਕਾਰ ਨੇ ਕਿਸ ਨੂੰ ਮੰਤਰੀ ਬਣਾਇਆ ਤਾਂ ਉਹ ਉਹਦੀ ਆਉਟਪੁੱਟ ਦੇਵੇ ਉਹ ਉਹਦਾ ਰਿਜ਼ਲਟ ਕੱਢ ਕੇ ਦੇਵੇ ਜੇ ਮੈਨੂੰ ਸਰਕਾਰ 15-20 ਹਜ਼ਾਰ ਮਾਣ ਪੱਤਾ ਦਿੰਦੀ ਹੈ ਜੇ ਸਰਕਾਰ ਦੇ ਮੈਨੂੰ ਸਰਕਾਰੀ ਗੱਡੀ ਦਿੱਤੀ ਹੈ ਤਾਂ ਮੇਰੀ ਆਤਮਾ ਅੰਤਰਾਤਮਾ ਦੀ ਆਵਾਜ਼ ਬਣਦੀ ਹੈ ਕਿ ਉਹਦੇ ਪਿੱਛੇ ਮੈਂ ਵੀ ਸਾਡੇ ਸਮਾਜ ਦੇ ਲੋਕਾਂ ਦੇ ਲਈ ਸਾਡੇ ਬਟੰਡੇ ਸ਼ਹਿਰ ਦੇ ਲੋਕਾਂ ਦੀ ਇਲਾਕੇ ਦੇ ਲੋਕਾਂ ਦੇ ਲਈ ਕੁਝ ਕਰਾਂ ਇਸੇ ਕਰਕੇ ਮੈਂ ਵਾਰ-ਵਾਰ ਕਹਿੰਦਾ ਕੇ ਸੂਬੇ ਦੇ ਮੋੱਖ ਮੰਤਰੀ ਸਰਦਾਰ ਭਗਵਾਨ ਸਹਿਮਾਨ ਨੇ ਆਮ ਆਦਮੀ ਪਾਰਟੀ ਦੇ ਕੌਮੀ ਨਿਮਿਨਰ ਸ਼੍ਰੀ ਰਵਿੰਦ ਕੇਜਰੀਵਾਲ ਨੇ ਜਿਸ ਆਸਤੇ ਉਮੀਦ ਦੇ ਨਾਲ ਮੈਨੂੰ ਚੇਅਰਮੈਨ ਇੰਪਰੂਵਮੈਂਟ ਟਰਸਟ ਬਠਿੰਡਾ ਦੀ ਸੇਵਾ ਦਿੱਤੀ ਸੀ ਮੈਂ ਉਹਨਾਂ ਦੀਆਂ ਛਾਵਾਂ ਤੇ ਉਹਨਾਂ ਦੇ ਵਿਸ਼ਵਾਸ ਤੇ ਲੋਕਾਂ ਦੀਆਂ ਛਾਵਾਂ ਤੇ ਲੋਕਾਂ ਦੇ ਵਿਸ਼ਵਾਸ ਤੇ ਖਰਾ ਉਤਰਨ ਦੇ ਲਈ ਲਗਾਤਾਰ ਯਤਨਸ਼ੀਲ ਹਾਂ ਸੋ ਇਸੇ ਕਰਕੇ ਮੈਂ ਅੱਜ ਤੁਹਾਨੂੰ ਨਵੇਂ ਸਾਲ ਤੇ ਬੁਲਾਇਆ ਤੁਸੀਂ ਮੇਰੇ ਭੈਣੋਂ ਭਰਾؤں ਸਤਿਕਾਰ ਜੋ ਜਿੱਥੋਂ ਕਰ ਸ਼ੁਰੂ ਕੀਤੀ ਸੀ ਕਿ ਤੁਸੀਂ ਹਮੇਸ਼ਾ ਬਟੰਡਾ ਦਾ ਮੀਡੀਆ ਨੇ ਮੇਰਾ ਬਹੁਤ ਸਾਥ ਦਿੱਤਾ ਅੱਜ ਦੇ ਵਿਸ਼ੇਸ਼ ਦਿਨ ਤੇ ਮੈਂ ਤੁਹਾਡਾ ਧੰਨਵਾਦ ਕਰਦਾ ਹਾਂ ਤੁਹਾਡਾ ਸਵਾਗਤ ਕਰਦਾ ਹਾਂ ਤੁਹਾਡੇ ਚੰਗੇ ਤੂਖ ਦੀ ਕਾਮਨਾ ਕਰਦਾ ਮੈਂ ਨਾਲ ਦੀ ਨਾਲ ਸਾਡੇ ਕੈਨੇਡਾ ਬੈਂਕ ਤੋਂ ਜਿਨ੍ਹਾਂ ਨੇ ਸਾਡਾ ਸਹਿਯੋਗ ਕੀਤਾ ਆਫਿਸ ਮੈਨੇਜਰ ਨੇ ਹਰੀਸ਼ ਵਰਮਾ ਜੀ ਸੀਨੀਅਰ ਮੈਨੇਜਰ ਨੇ ਨਿਕਲ ਸ਼ਰਮਾ ਜੀ ਉਹਨਾਂ ਦਾ ਧੰਨਵਾਦ ਕਰਦਾ ਔਰ ਨਾਲ ਹੀ ਸਾਡੇ ਜਿਹੜੇ ਸ਼ਹੀਦ ਭਗਤ ਸਿੰਘ ਇਨਕ੍ਰੇਵ ਦੇ ਬਰੌਸ਼ਰ ਸੇਲ ਹੋ ਰਹੇ ਨੇ ਉਹਨਾਂ ਦੇ ਲਾਸਟ ਡੇਟ 10 ਜਨਵਰੀ ਹੈ ਅੱਜ 1 ਤਰੀਕ ਹੋ ਚੁੱਕੀ ਹੈ ਔਰ ਸ਼ਨੀ ਤੇ ਐਤਵਾਰ ਨੂੰ ਬਰੌਸ਼ਰ ਅਸੀਂ ਦਵਾਂਗੇ ਵੀ ਫਾਰਮ ਲਵਾਂਗੇ ਵੀ ਇਹ ਸਾਰੇ ਫਾਰਮ ਸਾਡੇ ਦਫ਼ਤਰ ਵਿਖੇ ਸਾਰੇ HDFC ਬੈਂਕਾਂ ਵਿਖੇ ਸਾਰੀਆਂ ਕੋਟਕ ਦੀਆਂ ਬ੍ਰਾਂਚਾਂ ਵਿਖੇ ਉਪਲਬਧ ਨੇ ਤੁਸੀਂ ਉੱਥੋਂ ਬਰੌਸ਼ਰ ਲਓ ਫਿਲ ਕਰਕੇ ਸਾਡੇ ਦਫ਼ਤਰ ਦੇ ਵਿੱਚ ਜਮ੍ਹਾਂ ਕਰਾਓ ਤਾਂ ਜੋ ਅਸੀਂ ਇਹਨਾਂ ਦੇ ਸਾਰੇ ਇਹਨੋਂ ਪੂਰਨ ਨਿਸ਼ਾਨ ਪੜਤਾਲ ਕਰਕੇ ਸਮੇਂ-ਸਮੇਂ ਦੇ ਵਿੱਚ ਅਸੀਂ ਜਿਹੜਾ ਲੱਕੀ ਡਰਾ ਕੱਢ ਸਕੀਏ ਤੇ ਜਿਹੜੇ ਲੱਕੀ ਡਰਾ ਤੋਂ ਵਾਂਝੇ ਰਹਿ ਗਏ ਮੇਰੀ ਪੂਰੀ ਕੋਸ਼ਿਸ਼ ਹੈ ਕਿ ਅਸੀਂ ਉਹਨਾਂ ਨੂੰ ਬਹੁਤ ਜਲਦੀ ਜਿਹੜੀ ਰਕਮ ਜਿਸ ਵਿਸ਼ਵਾਸ ਤੇ ਆਸ ਤੇ ਰਹਾਂ ਉਹਨਾਂ ਦੇ ਸਾਡੇ ਕੋਲ ਡਿਪੋਜ਼ਿਟ ਕਰਾਈ ਹੈ ਅਸੀਂ ਉਹ ਰਕਮ ਉਹਨਾਂ ਦੇ ਖਾਤਿਆਂ ਦੇ ਵਿੱਚ ਵਾਪਸ ਜਿੰਨੀ ਜਲਦੀ ਹੋ ਸਕੇ ਉਹ ਪਾਉਣ ਦੀ ਕੋਸ਼ਿਸ਼ ਕਰਾਂਗੇ ਕਿਉਂਕਿ ਇਹ ਸਾਡੀ ਡਿਊਟੀ ਬਣਦੀ ਹੈ ਜੇ ਕੋਈ ਵਿਅਕਤੀ ਜੇ ਕੋਈ ਸਾਡਾ ਭੈਣ ਭਰਾ ਟਰਸਟ ਦੇ ਨਾਲ ਜੁੜਨਾ ਚਾਹੁੰਦਾ ਹੈ ਜੇਕਰ ਉਸ ਨੂੰ ਇਹ ਪਲਾਟ ਨਹੀਂ ਨਿਕਲਦਾ ਤਾਂ ਅਸੀਂ ਉਸ ਨੂੰ ਕਿਸੇ ਤਰ੍ਹਾਂ ਵੀ ਖੱਜਲ ਖਵਾਰ ਨਹੀਂ ਹੋਣ ਦਵਾਵਾਂਗੇ ਪੂਰੇ ਪਿਆਰ ਸਤਕਾਰ ਨਿਮਰਤਾ ਸਹਿਤ ਉਸ ਦੇ ਬਣਦੇ ਪੈਸੇ ਉਸ ਦੇ ਖਾਤੇ ਦੇ ਵਿੱਚ ਵਾਪਸ ਕਰਨ ਦੇ پابੰਦ ਹੋਵਾਂਗੇ ਔਰ ਉਸ ਤੋਂ ਬਾਅਦ ਸਾਡਾ ਜਿਹੜਾ ਆਕਸ਼ਨ ਦਾ ਪ੍ਰੋਸੈਸ 116 ਪਲਾਟ ਡਰਾ ਰਾਹੀਂ ਕੱਟੇ ਜਾਣਗੇ ਪਾਰਦਾਸ਼ ਢੰਗ ਦੇ ਨਾਲ ਔਰ ਬਾਕੀ 116 ਪਲਾਟ ਆਪਸ਼ਨ ਦੇ ਰਾਹੀਂ ਉਹ ਵੀ ਇਸੇ ਤਰ੍ਹਾਂ ਢੋਲ ਮਜਾ ਕੇ ਸਾਰੇ ਲੋਕਾਂ ਨੂੰ ਦੱਸ ਕੇ ਅਸੀਂ ਇਹ ਜਿਹੜੇ ਪਲਾਟ ਹੈ ਉਹ ਲੋਕਾਂ ਨੂੰ ਦਿਵਾਂਗੇ ਸੋ ਇਹੀ ਤੁਹਾਨੂੰ ਬੇਨਤੀਆਂ ਇਹੀ ਤੁਹਾਨੂੰ ਅਪੀਲਾ ਕਰਨ ਦੇ ਲਈ ਅੱਜ ਦੇ ਵਿਸ਼ੇਸ਼ ਦਿਨ ਤੇ ਇਕੱਠੇ ਹੋਇਆ ਦੁਆਰਾ ਫਿਰ ਤੁਹਾਡੇ ਸਾਰਿਆਂ ਦੇ ਚੜ੍ਹਦੀ ਕਲਾ ਦੀ ਕਾਮਨਾ ਕਰਦਾ ਤੁਹਾਡਾ ਕੋਈ ਵੀ ਸਵਾਲ ਹੈ ਤੁਸੀਂ ਪੁੱਛ ਸਕਦੇ ਹੋ ਪਰ ਸਾਹਿਬ ਜਿਵੇਂ ਤੁਸੀਂ ਸਾਰੇ ਪ੍ਰੋਜੈਕਟ ਗਿਣਾਏ ਨੇ ਇਹਨਾਂ ਦੇ ਵਿੱਚ ਇੱਕ ਪ੍ਰੋਜੈਕਟ ਬਟੰਡਾ ਬੱਸ ਸਟੈਂਡ ਦਾ ਵੀ ਪ੍ਰੋਜੈਕਟ ਹੈ ਉਹ ਕੀ ਉਹ ਪ੍ਰੋਜੈਕਟ ਦਾ ਹੁਣ ਤੱਕ ਦਾ ਬਣਿਆ ਬਟੰਡਾ ਬੱਸ ਸਟੈਂਡ ਦਾ ਜੋ ਪ੍ਰੋਜੈਕਟ ਹੈ ਉਹਦੇ ਵਿੱਚ ਬਤੌਰ ਚੇਅਰਮੈਨ ਇੰਪਰੂਵਮੈਂਟ ਟਰਸਟ ਬਟੰਡਾ ਮੇਰੀ ਸਾਡੀ ਪਹਿਲਾ ਡਿਊਟੀ ਸੀ ਕਿ ਉਹ ਜਿਹੜਾ ਬੱਸ ਸਟੈਂਡ ਬਣਾਉਣਾ ਸੀ ਉਹ ਇੰਪਰੂਵਮੈਂਟ ਟਰਸਟ ਨੇ ਬਣਾਉਣਾ ਸੀ ਜੋ ਉਸ ਦੀ ਜਗਾ ਨਿਰਧਾਰਤ ਕਰਨੀ ਸੀ ਉਹ ਪੰਜਾਬ ਸਰਕਾਰ ਨੇ ਲੋਕਲ ਬਾਡੀ ਡਿਪਾਰਟਮੈਂਟ ਨੇ ਕਰਨੀ ਸੀ ਇਸ ਕਰਕੇ ਸਾਡੇ ਕੋਲੇ ਉਸ ਨੂੰ ਬਣਾਉਣ ਦੇ ਲਈ ਸਫੀਸ਼ੀਐਂਟ ਫੰਡਸ ਅਵੇਲੇਬਲ ਹੈ ਔਰ ਇਹ ਫੈਸਲਾ ਸਰਕਾਰ ਨੇ ਕਰਨਾ ਕਿ ਕਿੱਥੇ ਜਿਹੜਾ ਬਸ ਸਟੈਂਡ ਬਣਾਣਾ ਹੈ ਔਰ ਮੁੱਖ ਮੰਤਰੀ ਸਾਹਿਬ ਇਹ ਗੱਲ ਸਪਸ਼ਟ ਕਰ ਚੁੱਕੇ ਆ ਕਿ ਪਹਿਲਾ ਵਾਲਾ ਬਸ ਸਟੈਂਡ ਜੇ ਨਵਾਂ ਬਣਦਾ ਤਾਂ ਉਮੇ ਜਿਉਂ ਦਾ ਤੇ ਮੇ ਰਵੇਗਾ ਔਰ ਹੁਣ ਪੰਜਾਬੀ ਟ੍ਰੂਨਿਖਾਰ ਦੇ ਵਿੱਚ ਖਬਰ ਛਪੀ ਸੀ ਕਿ 10 ਏਕੜ ਜਗ੍ਹਾ ਬਲੂ ਰੋਡ ਤੇ ਬੱਸ ਸਟੈਂਡ ਦੇ ਲਈ ਰਾਖਮੀ ਰੱਖੀ ਜਾ ਚੁੱਕੀ ਹੈ ਸੋ ਮੇਰੇ ਕੋਲੇ ਬੱਸ ਸਟੈਂਡ ਸੰਬੰਧੀ ਇੰਨੀ ਹੀ ਜਾਣਕਾਰੀ ਹੈ ਜੋ ਮੈਂ ਤੁਹਾਨੂੰ ਦੱਸ ਸਕਦਾ ਸਰ ਤੁਹਾਡੇ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਬੜੀ ਇਸ ਤਰੀਕੇ ਨਾਲ ਦੱਸਿਆ ਗਿਆ ਸੀਗਾ ਕਿ ਮੈਂ ਬਣਾਉਣ ਜਾ ਰਹੇ ਹਾਂ ਤੇ ਤਿਆਰੀਆਂ ਸਾਡੀਆਂ ਮੁਕੰਮਲ ਹੋ ਚੁੱਕੀਆਂ ਨੇ ਤਿਆਰੀਆਂ ਤਾਂ ਮੈਂ ਤੁਹਾਨੂੰ ਫਿਰ ਕਹਿੰਦਾ ਤਿਆਰੀਆਂ ਤਾਂ ਹੁਣ ਜੇ ਸਾਨੂੰ ਸਰਕਾਰ ਕਹੂਗੀ ਮੁੱਖ ਮੰਤਰੀ ਸਾਹਿਬ ਕਹਿ ਲੋ ਪ੍ਰੈਸ ਮੰਤਰੀ ਸਾਹਿਬ ਮੇਰੀ ਗੱਲ ਸੁਣੋ ਮੁੱਖ ਮੰਤਰੀ ਸਾਹਿਬ ਸਰਕਾਰ ਸੂਬਾ ਸਰਕਾਰ ਸਾਨੂੰ ਕਹੂਗੀ ਵੀ ਆਹ ਜਗ੍ਹਾ ਅਸੀਂ ਸਿਲੈਕਟ ਕਰ ਲਈ ਕਿਉਂਕਿ ਮੈਂ ਤੁਹਾਨੂੰ ਵਾਰ-ਵਾਰ ਕਹਿੰਦਾ ਜਗ੍ਹਾ ਸਿਲੈਕਸ਼ਨ ਦੀ ਡਿਊਟੀ ਉਹਦੇ ਵਿੱਚ ਟ੍ਰਾਂਸਪੋਰਟ ਡਿਪਾਰਟਮੈਂਟ ਵੀ ਆ ਜਾਂਦਾ ਹੈ ਉਹਦੇ ਵਿੱਚ ਪੁਲਿਸ ਡਿਪਾਰਟਮੈਂਟ ਵੀ ਆ ਜਾਂਦਾ ਉਹ ਚ ਲੋਕਲ ਪ੍ਰਸ਼ਾਸਨ ਵੀ ਆ ਜਾਂਦਾ ਤੇ ਉਸ ਦੇ ਵਿੱਚ ਜਿਸ ਜਿਸ ਜਗ੍ਹਾ ਤੋਂ ਜ਼ਮੀਨ ਲੈਣੀ ਹੈ ਉਹ ਵੀ ਆ ਜਾਂਦੇ ਨੇ ਸੋ ਇਸ ਕਰਕੇ ਇਹ ਮੇਰਾ ਫੈਸਲਾ ਨਹੀਂ ਵੀ ਬੱਸ ਸਟੈਂਡ ਵਾਲੀ ਜਗ੍ਹਾ ਕਿੱਥੇ ਲੈਣੀ ਹੈ ਹਾਂ ਬਣਾਉਣ ਵਾਸਤੇ ਸਾਡੇ ਕੋਲ ਨਕਸ਼ਾ ਵੀ ਬਣਿਆ ਹੋਇਆ ਕਿਉਂਕਿ 18 ਏਕੜ ਦੇ ਵਿੱਚ ਰਿੰਗ ਰੋਡ ਤੇ ਜਦੋਂ ਬੱਸ ਸਟੈਂਡ ਬਣਾਣਾ ਸੀ ਉਸ ਸੰਬੰਧੇ ਪੂਰੀ ਪਲੈਨਿੰਗ ਡਿਜ਼ਾਈਨ ਕੰਪੀਟੀਸ਼ਨ ਮੁਕੰਮਲ ਹੋ ਕੇ ਸਾਡੇ ਕੋਲੇ ਰੰਗ ਅਧਾਰ ਨਕਸ਼ੇ ਬਸਸ ਸਟੈਂਡ ਦੇ ਬਣਿਆ ਪਿਆ ਇਸ ਕਰਕੇ ਉਹ ਜੋ ਉਹ ਜੋ ਨਕਸ਼ਾ ਹੈ অতি ਅਦਨੁਕ ਕਿਸਮ ਦਾ ਬਹੁਤ ਸੋਹਣਾ ਸੁਹਾਵਣਾ ਤੇ ਸਾਰੀਆਂ ਸਹੂਲਤਾਂ ਵਾਲਾ ਨਕਸ਼ਾ ਹੈ ਸਰ ਉਹ ਨਕਸ਼ਾ ਨਕਸ਼ੇ ਤੱਕ ਹੀ ਸੀਮਤ ਰਹਿ ਗਿਆ ਲੋਕਾਂ ਦੇ ਨਾਲ ਕਿਉਂਕਿ ਜਿਹੜੀ ਉੱਥੇ ਜੀ ਪ੍ਰਾਪਰਟੀ ਸੀਗੀ ਉਹ ਲੋਕਾਂ ਨੇ ਬਹੁਤ ਜ਼ਿਆਦਾ ਖਰੀਦੀ ਵੇਚੀ ਤੇ ਉਸ ਤੇ ਪ੍ਰਾਪਰਟੀ ਦੇ ਵੀ ਡੀਡ ਆ ਗਏ ਉਸ ਤੋਂ ਬਾਅਦ ਇਹ ਲੋਕਾਂ ਨੂੰ ਲੱਗਦਾ ਹੈ ਕਿ ਹੁਣ ਬਸਸਟੈਂਡ ਪ੍ਰੋਜੈਕਟ ਫੇਰ ਦੁਬਾਰਾ ਮੁਰ ਤੋਂ ਜਿਸ ਤਰੀਕੇ ਨਾਲ ਪਹਿਲਾਂ ਲੋਦੀ ਤੇ ਪਾਰਟੀਆਂ ਨੇ ਰੇੜੀ ਦੇ ਵਿੱਚ ਰੱਖ ਰੱਖ ਕੇ ਇਹ ਬਸਸਟੈਂਡ ਪ੍ਰੋਜੈਕਟ ਨੂੰ ਇੱਕ ਤਰੀਕੇ ਦਾ ਮਖੌਲ ਉਡਾਇਆ ਪਾਰਟੀ ਦਾ ਵੀ ਪਰ ਫਿਰ ਉਹ ਪ੍ਰੋਜੈਕਟ ਹੁਣ ਕਿਸੇ ਵੇਲੇ ਨਾਲ ਹੀ ਰਿਲੇਟਡ ਹੈ ਵੀ ਇਹ ਡਿਲੇ ਕਿਉਂ ਹੋ ਰਿਹਾ ਹੈ ਕੋਈ ਵੀ ਪ੍ਰੋਜੈਕਟ ਜਦੋਂ ਕਿਸੇ ਗੱਲ ਦੇ ਵਿੱਚ ਦੋ ਧਿਰਾਂ ਵੋਲਵ ਹੋ ਜਾਣ ਜਦੋਂ ਕਿਸੇ ਤਰ੍ਹਾਂ ਦਾ ਕੋਈ ਮਤਭੇਦ ਪੈਦਾ ਹੋ ਜਾਣ ਤਾਂ ਸਰਕਾਰ ਦੇ ਘਰੋਂ ਪੈਸਾ ਲੈਣਾ ਕੋਈ ਸੌਖਾ ਕੰਮ ਨਹੀਂ ਹੁੰਦਾ ਜੇ ਸਰਕਾਰ ਕਿਤੇ 10 ਰੁਪਏ ਵੀ ਲਾਉਂਦੀ ਜਾਣਾ ਤਾਂ ਉਸ ਦੇ ਸੰਬੰਧੇ ਪੂਰੀ ਰੂਪਰੇਖਾ ਪਲਾਨ ਸਾਰੀਆਂ ਬਣਨੀਆਂ ਫਾਰਮੈਲਟੀਆ ਪੂਰੀਆਂ ਕਰਨੀਆਂ ਪੈਂਦੀਆਂ ਹੁਣ ਸਰਕਾਰ ਇਸ ਮਸਲੇ ਤੇ ਇਹ ਥੋੜੀ ਵੀ ਆਪਾਂ 100 ਕਰੋੜ ਰੁਪਏ ਐਵੇਂ ਕਿਤੇ ਲਾ ਦਾਂਗੇ ਸਰਕਾਰ ਨੇ ਸੋਚ ਕੇ ਸਮਝ ਕੇ ਵਿਚਾਰ ਕਰਕੇ ਪੁਣ ਕੇ ਸ਼ਾਨ ਕੇ ਵੀ ਬੱਸ ਸਟੈਂਡ ਜੋਗ ਥਾਂ ਤੇ ਬਣੂਗਾ ਸੋ ਜੋ ਮਤਭੇਦ ਉਭਰੇ ਨੇ ਉਹਨਾਂ ਸਾਰੀਆਂ ਤਿਹਾਂ ਦੇ ਨਾਲ ਲਗਾਤਾਰ ਪ੍ਰਸ਼ਾਸਨ ਵੱਲੋਂ ਸੰਪਰਕ ਕੀਤਾ ਜਾ ਰਿਹਾ ਲਗਾਤਾਰ ਉਹਨਾਂ ਦੀ ਜੋ ਗਿਲੇ ਸ਼ਿਕਵੇ ਭਰਮ ਭਲੇਖੇ ਆ ਉਹ ਦੂਰ ਕੀਤੇ ਜਾ ਰਹੇ ਨੇ ਵੱਡਾ ਪ੍ਰੋਜੈਕਟ ਹੈ ਐਂ ਫੈਸਲਾ ਹੈ 20 ਸਾਲਾਂ ਤੋਂ ਲੰਮਕਦਾਰ ਹੈ ਸੋ ਸੋ ਇਸ ਕਰਕੇ ਇਸ ਵਿਸ਼ੇ ਤੇ ਜੋ ਵੀ ਫੈਸਲਾ ਹੋਊਗਾ ਸੋਚ ਕੇ ਸਮਝ ਕੇ ਵਿਚਾਰ ਕੇ ਕੀਤਾ ਜਾ ਰਿਹਾ ਹੈ ਇੱਕ ਮਿੰਟ ਪੱਲਾ ਸਾਹਿਬ ਦੀ ਗੱਲ ਕਰੀਏ ਬਠਿੰਡਾ ਦਾ ਬੱਸ ਸਟੈਂਡ ਜਿਹੜਾ ਬਣਨ ਜਾ ਰਿਹਾ ਹੈਗਾ ਕੀ ਇਹ ਰਾਜਨੀਤੀ ਦੀ ਪੇਂਡ ਨਹੀਂ ਝੜ ਰਹੀ ਹੈ ਨਹੀਂ ਕੋਈ ਗੱਲ ਨਹੀਂ ਰਾਜਨੀਤੀ ਦੀ ਪੇਂਡ ਦਾ ਬਠਿੰਡਾ ਤਰੱਕੀ ਕਰ ਰਿਹਾ ਹੈ ਬਠਿੰਡਾ ਅੱਗੇ ਵਧ ਰਿਹਾ ਜੇ ਕਿਸੇ ਪ੍ਰੋਜੈਕਟ ਦੇ ਵਿੱਚ ਕੋਈ ਦੁਬਦਾ ਪੈਦਾ ਹੋਈਏ ਤਾਂ ਦੁਬਦਾ ਚੰਗੀ ਤਰ੍ਹਾਂ ਦੂਰ ਕਰ ਲੈਣੇ ਚਾਹੀਦੇ ਆ ਕਈ ਵਾਰੀ ਸਾਡੀ ਵਿਧਾਨ ਸਭਾ ਦੇ ਵਿੱਚ ਲੋਕ ਸਭਾ ਦੇ ਵਿੱਚ ਕੋਈ ਬਿੱਲ ਇਹ ਜਾ ਜਾਂਦਾ ਜਿਸ ਤੋਂ ਕੋਈ ਮਤਭੇਦ ਪੈਦਾ ਹੋ ਜਾਂਦਾ ਤਾਂ ਉਸ ਤੇ ਦੋ ਦੋ ਸਭਾ ਵੈਸ ਚੱਲਦੀ ਰਹਿੰਦੀ ਹੈ ਕੋਈ ਗੱਲ ਨਹੀਂ ਜੇ ਬੱਸ ਸਟੈਂਡ ਦੇ ਫੈਸਲੇ ਸੰਬੰਧੀ ਵਿਚਾਰ-ਵਟਾਂਦਰਾ ਇਸ ਸੰਬੰਧੀ ਫੈਸਲਾ ਕਰਨ ਨੂੰ ਸਾਰੀਆਂ ਧਿਰਾਂ ਦੇ ਵਿਚਾਰ ਲਏ ਜਾ ਰਹੇ ਸਤਕਾਰ ਸਹਿਤ ਤਾਂ ਮੈਂ ਸਮਝਦਾ ਕਿ ਸਰਕਾਰ ਦੀ ਦੂਰ ਨੀਸ਼ੀ ਹੈ ਸਰ ਲੱਗਦਾ ਨਹੀਂ ਕਿ ਜਿੱਥੇ ਜਿਹੜੀ ਸ਼ਹੀਦ ਭਗਤ ਸਿੰਘ ਇਨਕਲੇਵ ਕੱਟਿਆ ਜਾ ਰਿਹਾ ਤੇ ਉਸ ਦੇ ਜਿਹੜੇ ਡੀਡੀ ਨੇ ਉਹ ਕੈਸ਼ ਹੋ ਰਹੇ ਨੇ ਇਸ ਕਰਕੇ ਕਿਤੇ ਨਾ ਕਿਤੇ ਐਪਲੀਕੇਸ਼ਨਾਂ ਘਟਤਾ ਆ ਰਹੀਆਂ ਨਹੀਂ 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 ਮੇਰੀ ਗੱਲ ਸੁਣੋ ਗੱਲ ਪਤਾ ਕੀ ਹੈ ਸਾਡੇ ਕੋਲ 10 ਦਿਨ ਬਾਕੀ ਹਰੇਕ ਬੰਦਾ ਸੂਝਵਾਨ ਆ ਸਮਝਦਾਰ ਆ ਕਈ ਬੰਦਾ ਦੇ ਬੈਂਕ ਦੇ ਵਿੱਚ ਪੈਸੇ ਹੁੰਦੇ ਆ ਆ 33 ਤਰੀਕ ਆਗੀ ਅਗਲਾ ਕਹਿੰਦਾ ਵੀ ਮੈਂ 2 ਨੂੰ 3 ਨੂੰ 4 ਨੂੰ 5 ਨੂੰ 6 ਨੂੰ 7 ਨੂੰ ਕਈ ਬੰਦੇ ਇਹ ਜੇ ਵੀ ਆ ਉਹ ਕਿੰਨੇ ਸੀ 8 ਤਰੀਕ ਨੂੰ ਆਪਣੀ ਕਿ ਲਾਸਟ ਦਿਨਾਂ ਦੇ ਵਿੱਚ ਲਾਵਾਂਗੇ ਕਿਉਂ ਕਿਸ ਦਾ ਡੀਡੀ 2 ਲੱਖ ਦਾ ਲੱਗਣਾ ਹੈ ਕਿ 3 ਲੱਖ ਦਾ ਲੱਗਣਾ ਹੈ ਕਿ 4 ਲੱਖ ਦਾ ਲੱਗਣਾ ਹੈ ਕਹਿੰਦਾ ਡੀ ਕੈਸ਼ ਕੈਸ਼ ਦਾ ਮਸਲਾ ਡੀ ਕੈਸ਼ ਹੋ ਰਿਹਾ ਹੈ ਤੇ ਕਿਤਨੇ ਕਿਸ ਕਿਸ ਦਾ ਇੱਕ ਰੀਜ਼ਨ ਬਣਿਆ ਜਾਂਦਾ ਨਹੀਂ ਨਹੀਂ ਕੈਸ਼ ਜੋ ਵੀ ਕੈਸ਼ ਉਸੇ ਦਾ ਹੁੰਦਾਗਾ ਜਿਹਨੂੰ ਲੋਟਰੀ ਨਿਕਲਦੀ ਹੈ ਹਾਂਜੀ ਜਿਹੜੀ ਕੈਸ਼ ਉਸ ਦਾ ਹੁੰਦਾ ਇਹ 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 ਬਾਕੀ ਦਾ ਸੁਣੋ ਸੁਣੋ ਇਹ ਜਿਹੜਾ ਇਹ ਜਿਹੜਾ ਪੈਸਾ 2 ਲੱਖ ਤੱਕ ਇਹ ਸਾਡਾ ਰੇਰਾ ਦਾ ਅਕਾਊਂਟ ਹੈ ਕੋਟਕ ਮਹਿੰਦਰਾ ਬੈਂਕ ਦੇ ਵਿੱਚ ਇਸ ਉਥੇ ਪੈਸੇ ਇਹ ਜਮ੍ਹਾਂ ਹੋਏ ਨੇ ਠੀਕ ਹੈ ਤੇ ਜਦੋਂ ਹੀ ਸਾਡਾ ਇਹ ਡਰਾ ਨਿਕਲ ਗਿਆ ਤਾਂ ਨਾਲ ਦੇ ਨਾਲ ਇਹ ਪੈਸੇ ਤੁਰੰਤ ਉਹਨਾਂ ਨੂੰ ਵਾਪਸ ਹੋਏ ਵੱਧ ਤੋਂ ਵੱਧ ਅਸੀਂ ਸਾਡਾ ਮੰਨਣਾ ਟੀਚਾ ਵੀ 31 ਮਾਰਚ ਤੋਂ ਪਹਿਲਾਂ ਪਹਿਲਾਂ ਜੋ ਵੀ ਸਾਡੇ ਕੋਲ ਰਕਮ ਆਊਗੀ ਉਹ ਅਸੀਂ ਵਾਪਸ ਜਿਹੜੇ ਲਾਭਪਾਤਰੀਆਂ ਨੂੰ ਪੈਸੇ ਆ ਪਲਾਟ ਨਹੀਂ ਲਾਟ ਹੋਏ 31 ਮਾਰਚ ਤੋਂ ਪਹਿਲਾਂ ਪਹਿਲਾਂ ਅਸੀਂ ਇਹ ਪੈਸੇ ਉਹਨਾਂ ਦੇ ਖਾਤਾ ਵਿੱਚ ਵਾਪਸ ਕਰ ਦਾਂਗੇ ਭੱਲਾ ਸਾਹਿਬ ਤੁਹਾਡੇ ਸਾਫਾ ਚੇਅਰਮੈਨ ਕੇ ਕੇ ਅਗਰਵਾਲ ਨੇ ਸਵਾਲੀਆ ਨਿਸ਼ਾਨੀ ਖੜਾ ਕੀਤਾ ਸਵਾਲੀਆ ਵਿਚਾਰ ਰਹਾ ਸੀ ਤਾਂ ਵੀ ਕੋਈ ਵੀ ਜਿਹੜੀ ਤੁਸੀਂ ਕਲੋਨੀ ਕੱਟੀ ਐ ਇੰਪਰੂਵਮੈਂਟ ਟ੍ਰਸਟ ਵਿੱਚ ਆਨੇ ਜਿਹਦੇ ਕੋਲੇ ਪਹਿਲਾਂ ਕੋਈ ਪ੍ਰਾਪਰਟੀ ਆ ਉਹ ਅਪਲਾਈ ਨਹੀਂ ਕਰ ਸਕਦਾ ਕਿਵੇਂ ਦੇਖੀ ਨਾ ਨਹੀਂ ਐਨ ਫਿਰ ਉਹੀ ਗੱਲ ਹੋਵੇ ਜਿਸ ਕਿਸੇ ਸੱਜਣ ਨੂੰ ਭੈਣ ਨੂੰ ਭਰਾ ਨੂੰ ਇਹਦੇ ਵਿੱਚ ਵੀ ਆਈਆਂ ਜੇਕਰ ਦੋ ਨਿਕਲੇ ਆਏ ਅਸੀਂ ਇੱਕ ਹੀ ਦੇਣਾ ਜੇ ਕਿਸੇ ਨੂੰ ਪਹਿਲਾਂ ਡਰਾ ਦੇ ਰਾਹੀਂ ਪਲਾਟ ਅਲਾਟ ਹੋਇਆ ਹੋਇਆ ਹੈ ਤਾਂ ਉਹ ਇਸ ਦਾ ਲਾਭਪਾਤਰੀ ਨਹੀਂ ਬਣ ਸਕਦਾ ਕਿਉਂਕਿ ਸਾਡਾ ਉਹ ਲੋਕੋ ਦੇਪੀ ਹੈ ਬੇ ਘਰਾਂ ਵਾਸਤੇ ਘਰ ਬਣਾਉਣ ਦੀ ਯਤਨ ਇੰਪਰੂਵਮੈਂਟ ਟ੍ਰਸਟ ਇੱਕ ਸੰਸਥਾ ਹੈ ਜਿਨਾਂ ਕੋਲੇ ਘਰ ਹੈ ਨਹੀਂ ਪਹਿਲ ਦੇ ਆਧਾਰ ਤੇ ਮੰਨ ਲਓ ਮੇਰੇ ਕੋਲੇ ਇੰਪਰੂਵਮੈਂਟ ਟ੍ਰਸਟ ਮੈਨੂੰ ਪਿਛਲੇ ਸਾਲ ਲੱਕੀ ਡਰਾ ਦੇ ਵਿੱਚ ਪਲਾਟ ਨਿਕਲਿਆ ਹੈ ਤਾਂ ਹੁਣ ਤੁਹਾਨੂੰ ਨਿਕਲਣਾ ਚਾਹੀਦਾ ਨਹੀਂ ਉਹਨਾਂ ਦਾ ਕਹਿਣਾ ਦਾ ਮੈਂ ਨਹੀਂ ਕੋਈ ਵੀ ਨਹੀਂ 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 ਇੱਕ ਇੱਕ ਗੱਲ ਇਹਦਾ ਮਤਲਬ ਇਹ ਹੀ ਨੀਗਾ ਕਈ ਵਾਰੀ ਕੋਈ ਵਿਅਕਤੀ ਆ ਉਹਦੇ ਚਾਰ ਬੇਟੇ ਆ ਉਹਨੂੰ ਚਾਰ ਘਰਾਂ ਦੀ ਲੋੜ ਹੈਗੀ ਆ ਤਾਂ ਉਹਦੇ ਬੇਟੇ ਉਹਨਾਂ ਦੇ ਭੈਣ ਭਰਾ ਚਾਚੇ ਤੇ ਭਲਾਈ ਕਰ ਸਕਦੇ ਓਕੇ ਸਰ ਸਰ ਅਪਾ ਗੱਲ ਕਰੀ ਹੁ ਜਿਹੜੇ ਅਗਲੇ ਸਾਲ ਆਉਣ ਵਾਲੇ ਪ੍ਰੋਜੈਕਟ ਕਿਹੜੇ ਕਿਹੜੇ ਆ ਤੇ ਡੈਡਲਾਈਨ ਕੀ ਤੁਸੀਂ ਦਿੱਤੀ ਡੈਡਲਾਈਨ ਤਾਂ ਜੀ ਤੁਹਾਨੂੰ ਦੱਸਿਆ ਵੀ 31 ਮਾਰਚ ਤੋਂ ਪਹਿਲਾਂ ਪਹਿਲਾਂ ਉੱਥੇ ਵਿਕਾਸ ਕਰ ਸ਼ੁਰੂ ਹੋ ਜਾਣਾ ਹੈ ਸ਼ਿਰਪਤ ਸਿੰਘ ਨੇ ਕਲੇਬ ਦੇ ਵਿੱਚ ਔਰ ਜਿਹੜੀ ਸਾਡੇ ਝੀਲਾਂ ਵਾਲਾ ਹੈਗਾ ਉਹਦਾ ਮਤਾ ਮੈਡਮ ਜਿਹੜਾ ਹੈਗਾ ਸਾਡੇ ਵੱਲੋਂ ਕੰਮ ਕੰਮਲਾ ਹੈ 2 ਚਾ ਡਿਪਾਰਟਮੈਂਟ ਉਹ ਤੇ ਨੈਸ਼ਨਲ ਹਾਈਵੇ ਪੀਐਸਪੀਸੀਐਲ ਔਰ ਸਾਡਾ ਨਗਰ ਨਿਗਮ ਕਾਰਪੋਰੇਸ਼ਨ ਤੋਂ ਅਸੀਂ ਐਨਓਸੀ ਪੈਂਡਿੰਗ ਹੈ ਜਦੋਂ ਉਹ ਹੀ ਐਨ ਆ ਜਾਂਦੀ ਹੈ ਤਾਂ ਉਸ ਤੇ ਕੰਮ ਵਰਕ ਸ਼ੁਰੂ ਹੋ ਜਾਣਾ ਜਿਹੜੀ ਸਾਡੇ ਸ਼ੀਰ ਕਰਤਾਰ ਸਿੰਘ ਸਰਾਬਾ ਦੀ ਐਕਸਟੈਂਸ਼ਨ ਆ ਉਹ ਵੀ ਸਾਨੂੰ ਨਗਰ ਨਿਗਮ ਤੋਂ ਕਿਉਂਕਿ ਉਹਨਾਂ ਦੀ ਜਗ੍ਹਾ ਹੈ ਉੱਥੇ ਅਸੀਂ ਪੈਸੇ ਲਾਉਣੇ ਨੇ ਉਸ ਸੰਬੰਧੀ ਕਾਗਜ਼ੀការ ਵੀ ਪੂਰੀ ਹੋ ਰਹੀ ਹੈ ਜਦੋਂ ਉਹਨਾਂ ਵੱਲੋਂ ਸਾਨੂੰ ਐਨਓਸੀ ਆ ਗਈ ਅਸੀਂ ਉੱਥੇ ਵੀ ਜਿਹੜਾ ਕੰਮ ਹੈ ਸ਼ੁਰੂ ਕਰਦੇ ਹਾਂ ਸੇਫ ਹੈ ਜੋ ਬਲੂ ਬਾਕਸ ਵਾਲੀ ਜਗ੍ਹਾ ਤੇ ਆਕਸ਼ਨ ਆ ਅਸੀਂ ਚੰਗ ਸਾਈਡ ਤੇ ਲਾ ਦਿੰਦੀ ਹੈ ਔਰ ਉਸ ਤੋਂ ਬਾਅਦ ਰੀਹਰਸ ਦਾ ਹੋ ਰਿਹਾ ਹੈ ਵਿਦਿਆ ਨਾਲ ਤੁਹਾਨੂੰ ਮੰਨਦਾ ਹੈ ਤੇ 31 ਮਾਰਚ ਤੱਕ ਅਸੀਂ ਦੀ ਆਕਸ਼ਨ ਠੀਕ ਹੈ ਜੀ ਓਕੇ ਓਕੇ ਜੀ